ਜੀ ਨਾ ਵੀ ਉਹ ਮੇਰਾ ਨਾ ਰਾਜਪਾਲ ਜੀ ਰਾਜਪਾਲ ਜੀ ਐਂਬੂਲੈਂਸ ਤੇ ਕੀ ਹੋਇਆ ਇਹ ਮੈਂ ਤੇ EMT ਹਾਂ ਜੀ ਇੱਥੇ 2014 ਤੋਂ ਮੈਂ ਇਸ ਫੀਲਡ 'ਚ ਆਇਆ ਸੀਗਾ ਜੀ ਤੇ ਐਂਬੂਲੈਂਸ ਦੀ ਜੋ ਹਾਲਤ ਦੇਖੀ ਗਈ ਆ ਹਾਂ ਜੀ ਵੀ ਪੱਤ ਤੋਂ ਪੱਤਰ ਆ ਤੇ ਜਿਹੜੇ ਅਗੂਮੈਂਟ ਨੇ ਉਹ ਪੇਸ਼ੈਂਟ ਨੂੰ ਫਸਟ ایڈ ਲਗਾ ਕੇ ਕੰਮ ਕਰਦੇ ਰਹੇ ਤਾਂ ਆ ਉਸ ਲਾਈਕ ਕੋ ਚਾਉਣ ਵਾਸਤੇ ਹਾਂ ਜੀ ਉਹੜਾ ਵੀ ਕਿਸ ਤਰ੍ਹਾਂ ਹਾਲਤ ਆ ਦੇਖੋ ਜੀ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਇਹ 2011 ਦੇ ਆ ਇਹਦਾ ਦੱਸੋ ਕੀ ਕਰੀਏ ਅਸੀਂ ਇਹ ਕੀ ਕੰਮ ਹੁੰਦਾ ਇਹ ਸਕਸ਼ਨ ਮਸ਼ੀਨ ਆ ਇਹ ਜਿੱਦਾਂ ਕਿਤੇ ਹੈੱਡ ਇੰਜਰੀ ਆ ਜੇ ਪੇਸ਼ੈਂਟ ਦੇ ਅੰਦਰ ਬਲੀਡਿੰਗ ਹੋ ਜੇ ਹਨਾ ਉਸ ਨੂੰ ਸੱਕ ਕਰਕੇ ਜਿੱਦਾਂ ਉਹਨੂੰ ਫਰਸਟ ਏਡ ਦੇ ਸਕਦੇ ਆ ਇਹਦੇ ਨਾਲ ਤੇ ਕਿਤੇ ਤਰ੍ਹਾਂ ਚੱਲਦੀ ਆ ਇਹ ਦੇਖੋ ਜੀ 2011 ਦਾ ਵਾ ਤੇ ਇਹ ਤਾਂ ਬਹੁਤ ਵਾਰ ਅਸੀਂ ਇਹਨਾਂ ਨੂੰ ਕਹਿ ਚੁੱਕੇ ਆ ਹਰ ਮਹੀਨੇ ਫੀਲਡ ਦਾ ਜਿਹੜਾ ਸੀਐਲ ਆ ਆਡਿਟ ਕਰਨ ਆਉਂਦਾ ਗੱਡੀ ਠੀਕ ਹੈ ਨਹੀਂ ਇਹ ਇਹ ਚੀਜ਼ ਹੈਗੀ ਜਿਹੜੀ ਨਹੀਂ ਚੱਲਦੀ ਨਹੀਂ ਇਹ ਤਿੰਨ ਕਿ ਚੀਜ਼ਾਂ ਬਾਕੀ ਤਾਂ ਬੈਂਡੇਜ ਵਗੈਰਾ ਹੀ ਹੁੰਦੀਆਂ ਵਾ ਖੜੀ ਆ ਔਰ ਕਿਹੜੀ ਕਿਹੜੀ ਚੀਜ਼ ਆ ਆ ਦੇਖੋ ਜੀ ਆ ਇਹ ਬੀਪੀ ਅਪਰੇਟਸ ਆ ਇਹ ਬੀਪੀ ਚੈੱਕ ਕਰਨ ਦੇ ਕੰਮ ਆ ਆ ਦੇਖੋ ਜੀ ਇਹਦਾ ਹਾਲਤ ਦੇਖੋ ਜੰਗ ਲੱਗਿਆ ਪਿਆ ਇਹਨੂੰ ਤੇ 2011 ਦਾ ਆ ਇਹ ਵੀ ਨਹੀਂ ਇਹਦੇ ਬਾਅਦ ਤੁਸੀਂ ਸਰਕਾਰ ਕੋਲ ਜਿਹੜੇ ਉਹਦੇ ਵਿਭਾਗਾਂ ਦੇ ਬੰਦੇ ਮੈਂ ਕਹਿੰਦਾ ਜੀ ਆ ਹਰ ਮਹੀਨੇ ਫੀਲਡ ਫੀਲਡ 'ਚ ਨਾ ਇੱਕ ਚੈਕਿੰਗ ਕਰਨ ਆਉਂਦਾ ਬੰਦਾ ਆਡਿਟ ਕਰਨ ਆਉਂਦਾ ਗੱਡੀ ਹਰ ਇੱਕ ਚੀਜ਼ ਉਹਦੀ ਨਜ਼ਰ 'ਚ ਹੈਗੀ ਆ। ਬਾਕੀ ਉੱਪਰ ਉਹ ਕੀ ਡਿਟੇਲ ਭੇਜਦਾ ਉਹਦਾ ਸਾਨੂੰ ਨਹੀਂ ਪਤਾ। ਕੀ ਇਹ ਐਮਬੂਲੈਂਸ ਦੀ ਇਹ ਹਾਲਾਤ ਆ ਜਾਂ ਸਾਰੀਆਂ ਨਹੀਂ? ਨਹੀਂ ਨਹੀਂ ਜੀ ਤੁਸੀਂ ਨਿਊਜ਼ ਅੱਜ ਕੱਲ ਚੱਲ ਹੀ ਰਹੀਆਂ ਮੈਂ ਤੁਸੀਂ ਦੇਖੋਗੇ ਨਾ ਸਾਰੇ ਪਾਸੇ ਇਹੀ ਹਾਲ ਹੈ ਪੂਰੇ ਪੰਜਾਬ 'ਚ। ਇਹਦਾ ਪਲਸ ਆਕਸੀਮੀਟਰ ਇਹ ਕੱਦ ਤੋਂ ਬੰਦ ਪਿਆ ਹੋਇਆ। ਇਹ ਵੀ ਦੇਖੋ ਜੀ। ਇਹਦੀ ਤੁਸੀਂ ਲਾਸਟ ਕੰਪਲੇਂਟ ਕਦੋਂ ਕੀਤੀ ਸੀਗੀ? ਮੈਂ ਕਿਹਾ ਹਰ ਮਹੀਨੇ ਆਡਿਟ ਕਰਨ ਆਉਂਦੇ ਆ ਗੱਡੀ ਹਰ ਮਹੀਨੇ ਉਹ ਚੈੱਕ ਕਰਕੇ ਜਾਂਦੇ ਆ। ਕੀ ਉਹਨਾਂ ਦਾ ਆਨਸਰ ਕੀ ਹੁੰਦਾ? ਆਨਸਰ ਬਸ ਲਿਖ ਕੇ ਲੈ ਜਾਂਦੇ ਆ ਉਹ ਤਾਂ ਹੁਣ ਉਹਨਾਂ ਦਾ ਕੰਮ ਹੋ ਜਾਂਦਾ ਨਾ ਵੀ ਉੱਤੇ ਫਿਰ ਦੱਸਣਾ ਉਹਨਾਂ ਨੂੰ ਜੇ ਕਿਸੇ ਪੇਸ਼ੈਂਟ ਦੀ ਇਸ ਕੰਮ ਵਿੱਚ ਕੋਈ ਡੈਥ ਹੋ ਜਾਂਦੀ ਹੈ ਤਾਂ ਉਹਨੂੰ ਉੱਤੇ ਹੀ ਦੱਸਣਾ ਹੁੰਦਾ ਵਾ ਫਿਰ ਕੋਣ ਜ਼ਿੰਮੇਵਾਰ ਅਸੀਂ ਤਾਂ ਬਾਰ-ਬਾਰ ਕਹਿ ਰਹੇ ਹਾਂ ਜੀ ਅਸੀਂ ਤਾਂ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਤੁਸੀਂ ਥੋੜਾ ਬਹੁਤਾ ਇਹਨਾਂ ਤੇ ਸਕੰਜਾ ਕਰਸੋ ਤਾਂ ਕਿ ਸਾਨੂੰ ਵਿੱਚ ਜਿਹੜੀਆਂ ਚੀਜ਼ਾਂ ਮੁਹੱਈਆ ਸਹੀ ਤਰੀਕੇ ਨਾਲ ਕਰਾਈਆਂ ਜਾਣ ਤਾਂ ਜੋ ਅਸੀਂ ਵੀ ਗਾਂ ਪੇਸ਼ੈਂਟ ਨੂੰ ਫਸਟ ਹੈਡ ਦੇ ਸਕੀਏ ਜਿਹੜੇ ਤੁਸੀਂ ਕੰਪਲੀਟ ਦਿੰਨੇ ਹੋ ਰਿਟਰਨ ਵਿੱਚ ਕਿਵੇਂ ਦਿੰਨੇ ਆ ਉਹ ਡਿਡ ਸ਼ੀਟ ਹੁੰਦੀ ਹੈ ਜੀ ਉਹਨਾਂ ਦੀ ਇੱਕ ਉੱਤੇ ਉਹ ਲਿਖ ਕੇ ਲੈ ਜਾਂਦੇ ਯੈਸ ਕਰ ਜਾਂਦੇ ਨੋ ਕਰ ਜਾਂਦੇ ਚੀਜ਼ਾਂ ਹਾਂਜੀ ਅਰੇ ਕੀ ਨਾ ਲਖਵਿੰਦਰ ਸਿੰਘ ਪਾਇਲਟ ਜੀ ਸਰ ਜੀ 108 ਨੰਬਰ ਤੁਸੀਂ ਕੀ ਆ ਮੈਂ ਪਾਇਲਟ ਬਤੌਰ ਕੰਮ ਕਰਦਾ ਜੀ ਤੇ ਵਧੀਆ ਗੱਡੀ ਦੀ ਹਾਲਤ ਕੀ ਆ ਟਾਇਰਾਂ ਦੀ ਕੀ ਪੋਜੀਸ਼ਨ ਆ ਕੀ ਤੁਸੀਂ ਇਹਦੇ ਬਾਰੇ ਸਰਕਾਰ ਨੂੰ ਆਪਣੇ ਮੈਨੇਜਮੈਂਟ ਦੱਸਿਆ ਨਹੀਂ ਸਰ ਅਸੀਂ ਇਹਦਾ 9 ਮਹੀਨੇ ਪਹਿਲੇ ਇਹਦੇ ਸ਼ੌਕਰ ਦੀ ਪ੍ਰੋਬਲਮ ਹੈ ਥੱਲੇ ਸਾਰੀ ਪ੍ਰੋਬਲਮ ਹੈ 9 ਮਹੀਨੇ ਪਹਿਲੇ ਦੱਸਿਆ ਸੀ ਉਹਦਾ ਐਸਟੀਮੇਟ 1 ਲੱਖ ਤੋਂ ਉੱਪਰ ਬਣਿਆ ਏਜੰਸੀ ਦੇ ਵਿੱਚ ਟਾਟਾ ਏਜੰਸੀ ਦੇ ਵਿੱਚ ਉਹਦੇ باوجود ਇਹਨਾਂ ਪੱਖੋ ਆ ਰੋਡ ਤੇ ਕੋਈ ਇਹਨਾਂ ਦੀ ਵਰਕਸ਼ਾਪ ਆ ਜਿਹੜੀ ਲੋਕਲ ਉਹ ਤੋਂ ਕਰਵਾਉਂਦੇ ਕੰਮ ਉਹ ਵੀ ਰਾਤ 15 ਤੋਂ ਗੱਡੀ ਉੱਥੇ ਖੜੀ ਰਹੀ ਆ ਤੇ ਸੋਮਵਾਰ ਰਾਤ 8 ਵਜੇ ਗੱਡੀ ਦਿੱਤੀ ਉਹ ਟ్రਾਈ ਲੈ ਕੇ ਆਏ ਆ ਕਿ ਅਸੀਂ ਆਹ ਗੱਡੀ ਨਹੀਂ ਚੱਲਣ ਯੋਗ ਇਹ ਕਹਿੰਦੇ ਗੱਡੀ ਤੁਸੀਂ ਇੱਕ ਵਾਰੀ ਆਪਣੀ ਬੇਸ ਤੇ ਲੈ ਜਾਓ ਮਾਚੀੜਾ ਸਾਹਿਬ ਉਹ ਤੋਂ ਬਾਅਦ ਕੱਲ ਨੂੰ ਫੇਰ ਅੱਜ ਵੱਲੋਂ ਕਿਹਾ ਕਿ ਸਵੇਰੇ ਗੱਡੀ ਤੁਸੀਂ ਲੈ ਕੇ ਆ ਜਿਓ ਉਹਦੇ ਵਿੱਚ ਸਾਨੂੰ ਖਜਲ ਖਰਾਬ ਫਿਰ ਮਰੀਜ਼ ਦੀ ਇਹ ਗੱਡੀ ਨੇ ਮਰੀ ਨੂੰ ਕਿਦਾਂ ਢੋਏਗੀ ਦੱਸੋ ਜਿੱਦਾਂ ਦੀ ਇਹਦੇ ਹਾਲਤ ਐ ਏਰੀਆ ਕਿਹੜਾ ਹੋਣਾ ਹਾਂਜੀ ਆ ਡਾ ਗੁਰਦਾਸਪੁਰ ਏਰੀਆ ਜੀ ਨਹੀਂ ਐਂਬੂਲੈਂਸ ਤੇ ਏਰੀਆ ਮਾਛੀ ਵਾਲਾ ਸਾਹਿਬ ਜੀ ਤੇ ਇਹ ਥੋੜੋ ਕਿੰਨੇ ਟਾਈਮ ਤੋਂ ਗੱਡੀ ਆ ਇਹ ਗੱਡੀ ਸਾਰੇ ਆਈ ਹੈ 3 ਸਾਲ ਪਹਿਲੇ ਆਈ ਸੀ ਇਹ ਕਿਹੜੀ ਮਾਡਲ ਕਿਹੜੀ ਐ ਇਹ ਇਹ ਮਾਡਲ 21 ਮਾਡਲ ਆ ਸਰ 21 ਮਾਡਲ ਦੀ ਇਹ ਹਾਲਾਤ ਨੇ ਕਿ ਟਾਇਰ ਇੱਕ ਵਾਰ ਵੀ ਨਹੀਂ ਬਦਲੇਗੇ ਟਾਇਰ ਸਰ ਬਦਲੇ ਆ ਪਰ ਹੁਣ ਤੁਸੀਂ ਟਾਇਰ ਰਾਤ ਗੱਡੀ 8 ਵਜੇ ਕੱਢੀ ਆ ਅਸੀਂ ਆਖਿਆ ਨਹੀਂ ਗੱਡੀ ਚੱਲਣ ਯੋਗ ਹੈਗੀ ਜੈਂਸੀ ਦੇ ਵਿੱਚੋਂ ਇਹਨਾਂ ਕਿਹਾ ਗੱਡੀ ਲੈ ਜਾਓ ਨਹੀਂ ਫਿਰ ਤੁਸੀਂ ਲੈ ਕੇ ਕਿਉਂ ਰੋਡ ਤੇ ਜਾਂਦੇ ਹੋ ਜੀ ਗੱਡੀ ਖੜਾ ਦਿਓ ਫਿਰ ਗੱਡੀ ਐ ਖੜੀ ਆ ਹੁਣ ਵੀ ਜਾਣੀ ਜੈਂਸੀ ਚ ਜਾਣੀ ਹੁਣ ਆਹ ਹਾਲਤ ਚ ਕਹਿੰਦੇ ਗੱਡੀ ਜੈਂਸੀ ਚ ਲੈ ਕੇ ਆਓ ਇੱਥੋਂ 40 45 ਕਿਲੋਮੀਟਰ ਪੱਖੋਆ ਰੋਡ ਤੇ ਹਾਂਜੀ ਗੱਡੀ ਚੱਲਦੀ ਖੜੀ ਨਹੀਂ ਐ 15 ਤਰੀਕ ਤੋਂ ਖੜੀ ਐ ਜੈਂਸੀ ਦੇ ਵਿੱਚ ਜੈਂਸੀ ਜੋ 4 ਦਿਨ ਖੜ ਕੇ ਆਹ ਕੰਮ ਹੋਇਆ ਜੀ ਇਹ ਤੇ ਗਲਤੀ ਕੀਤੀ ਔਰੇ ਗਲਤੀ ਸਾਰ ਕੰਪਨੀ ਦੀ ਐ ਜਿਹੜੇ ਕੰਮ ਨਹੀਂ ਕਰਵਾਉਂਦੀ ਇਹ ਪ੍ਰਾਈਵੇਟ ਕੰਪਨੀ ਹੈ ਪ੍ਰਾਈਵੇਟ ਜੀਐਲ ਕੰਪਨੀ ਹੈ ਜਿਹੜੀ ਕੰਮ ਨਹੀਂ ਕਰਵਾਦੀ ਜੀ ਇਹ ਸਰਕਾਰੀ ਐਂਬੂਲੈਂਸ ਹੈ ਸਰਕਾਰੀ ਐਂਬੂਲੈਂਸ ਹੈ ਇਹ ਕਿਉਂ ਸਰਕਾਰੀ ਮਹਿਕਮਾ ਉਹ ਜਿਹੜਾ ਹੌਡਾਕ ਤੋਂ ਕੰਪਲੀਟ ਨਹੀਂ ਸੀ ਐਨਆਰਐਚਐਮ ਚਲਾਉਂਦੇ ਆ ਜੀ ਇਹਨਾਂ ਨੂੰ ਸਰਕਾਰੀ ਉੱਤੇ ਦਿੱਤੀ ਸਭ ਕੰਪਲੀਟਾ ਦਿੱਤੀਆਂ ਸਰ ਕੋਈ ਹੱਲ ਹੀ ਨਹੀਂ ਆ ਇਹਨਾਂ ਸਰਕਾਰ ਤੋਂ ਹੁੰਦੀ ਹੈ ਨਾ ਇਹ ਕੰਪਨੀ ਹੱਡਾ ਹੱਲ ਕਰਦੀ ਆ ਇੱਕ ਮਹੀਨੇ ਤੁਹਾਡੀ ਤਨਖਾਹ ਨਹੀਂ ਹੁਣ ਪਾਈ ਇਹਨਾਂ ਨੇ ਜੀ ਜੇ ਹੁਣ ਦਰਦ ਐ ਐਮਬੂ ਸੀਰੀਅਸ ਪੇਸ਼ੈਂਟ ਹੋਵੇ ਟਾਇਰ ਫਟ ਜਵੇ ਗੱਡੀ ਦਾ ਤਾਂ ਕੌਣ ਜ਼ਿੰਮੇਵਾਰੂ ਇਹਦਾ ਸਾਰੇ ਸਰਕਾਰ ਜਾਂ ਕੰਪਨੀ ਜ਼ਿੰਮੇਵਾਰ ਹੋएगी ਅਸੀਂ ਤੇ ਹੁਣ ਕਹਿਣ ਜੋਗੀ ਆ ਹੁਣ ਕੇ ਜਾ ਦੇ ਸਾਨੂੰ ਪੈਸੇ ਦਿੱਤੇ ਹੁਣ ਬਾਈ ਹੈਂਡ ਕਿ ਹਾਂ ਵੀ ਲੈ ਆ ਕੰਮ ਕਰਵਾ ਲਓ ਕੰਮ ਇਹਨਾਂ ਦੇ ਹੁੰਦਾ ਇੱਕ ਪੈਂਚਰ ਨਹੀਂ ਉਦਾਂ ਲੱਗ ਸਕਦਾ ਇਹਨਾਂ ਤੋਂ ਬਿਨਾ ਜੀ ਇਹ ਐਮਬੂ ਤੁਹਾਡੇ ਕੋਲ ਕਿਤੇ ਟਾਈਮ ਤੋਂ ਆ ਇਹ ਕੀ ਤੋਂ ਸਾਡੇ ਕੋਲ ਆ ਤੇ 21 ਤੋਂ ਤੁਹਾਡੇ ਕੋਲ ਆ ਜੋ ਪਹਿਲਾਂ ਇਹ ਬਾਕੀ ਐਮਬੂਲੈਂਸਾਂ ਚੱਲਦੀਆਂ ਪਈਆਂ ਉਹਨਾਂ ਦੀ ਕੀ ਵਜੂਦ ਸਿਚੂਏਸ਼ਨ ਆ ਸਰ ਉਹ ਸਾਰੀਆਂ ਇਦਾਂ ਦਾ ਹਾਲਤੀ ਆ ਜੀ ਕਿੰਨੀਆਂ ਵੀਡੀਓ ਪੈ ਚੁੱਕੀਆਂ ਵਾ ਬਹੁਤ ਕੰਡ